ਸੋ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਹੋਰ ਠੀਕ ਠਾਕ ਹੋ ਬਾਈ? ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਆਪਣਾ ਜਿਹੜਾ ਕੈਮਰਾ ਸੈਟਅਪ ਆ ਨਾ, ਗਿੰਬਲ ਤੇ ਕੈਮਰਾ, ਦੋ ਚੀਜ਼ਾਂ ਤੁਹਾਨੂੰ ਰਿਵੀਲ ਕਰਦੇ ਹਾਂ ਜੀ ਕੀ ਕੁਛ ਹੈ ਵੀ ਆਪਣੇ ਕੋਲੇ ਤੇ ਕਿਹਦੇ ਨਾਲ ਆਪਾਂ ਸ਼ੂਟ ਕਰਦੇ ਹਾਂ ਗਾਣੇ ਵਗੈਰਾ ਜਾਂ ਹੋਰ ਵਿਆਹਾਂ ਦੀ, ਵੈਡਿੰਗਾਂ ਦੀ ਹੈ ਨਾ, ਜਾਂ ਪ੍ਰੀ ਵੈਡਿੰਗ ਕਿਹਤੇ ਸ਼ੂਟ ਕਰਦੇ ਹਾਂ, ਤੇ ਅੱਜ ਉਹ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਆਜੋ ਫਿਰ। ਵੈਸੇ ਆਪਣੇ ਕੋਲ ਦੋ ਬੋਡੀਆਂ ਜੀ ਸੋਨੀ ਦੀਆਂ ਹੀ ਆ, ਤੇ ਪਰ ਅੱਜ ਆਪਾਂ ਤੁਹਾਨੂੰ ਇੱਕੋ ਹੀ ਬੋਡੀ ਕਿਨਾਂ ਦਿਖਾਵਾਂਗੇ, ਗਿੰਬਲ ਤੇ ਬੋਡੀ ਬਸ। ਇਹ ਆਪਣੇ ਕੋਲੇ ਰਹੀ A seven S three Sony the body ਹੈ, ਫੋਰ ਕੇ ਸਪੋਰਟ ਹੈ ਜੀ ਪੂਰੀ, ਤੇ ਛੇ ਛੇ ਕੇ ਵੀ ਸਪੋਰਟ ਕਰਦੀ ਹੈ ਇਹ। ਤੇ ਨਾਲ ਇਹਦੇ ਪਚਾਸੀ ਐਮ ਐਮ ਲੈਂਸ ਹੈ ਜੀ, ਦੇਖ ਸਕਦੇ ਹੋ ਤੁਸੀਂ, ਇੱਕ ਪੁਆਇੰਟ ਅੱਠ। ਤੇ ਇੱਕ ਪੈਂਤੀ ਐਮ ਐਮ ਆਪਣੇ ਕੋਲੇ, ਚੌਵੀ ਐਮ ਐਮ ਹੈ। ਤੇ ਇਹ ਰਹੀ ਆਪਣੀ ਬੋਡੀ ਸੋਨੀ ਐਸ ਥ੍ਰੀ ਦੀ, ਤੇ ਇਹ ਇਹਦੀ ਕਿੱਟ ਹੈ, ਲੈਂਸ ਕਿੱਟ ਹੈ। ਇਹਦੇ ਵਿੱਚ ਫਿਲਹਾਲ ਹੁਣ ਬੈਟਰੀਆਂ ਵਗੈਰਾ ਪਾ ਰੱਖੀਆਂ ਆਪਾਂ, ਚਾਰਜਰ ਹੈ, ਇਹ ਇਹਦੇ ਕੈਪ ਵਗੈਰਾ ਆ ਗਈ, ਚਾਰਜਰ ਆ ਗਿਆ, ਇਹ ਵੀ ਚਾਰਜਰ ਹੈ ਇਹਦਾ ਓਰੀਜਨਲ, ਬੈਟਰੀ, ਤੇ ਇਹ ਡਸਟ ਵਗੈਰਾ ਸਾਫ਼ ਕਰਨ ਲਈ ਮੇਕਅਪ ਦੇ ਵਾਸਤੇ ਹੀ ਰੱਖਿਆ ਇਹਦੇ ਵਾਸਤੇ। ਇਹ ਵੀ ਇਸੇ ਲਈ ਹੈ, ਸੈਂਸਰ 'ਤੇ ਕੋਈ ਡਸਟ ਵਗੈਰਾ ਜੋ ਹੁੰਦੀ ਹੈ, ਧੂੜ ਮਿੱਟੀ ਹੈ ਨਾ, ਉਹਦੇ ਨਾਲ ਉਹਨੂੰ ਆਪਾਂ ਸਾਫ਼ ਕਰਦੇ ਇਹਦੇ ਨਾਲ। ਤੇ ਇਹ ਉੱਦਾਂ ਹੀ ਕੱਪੜਾ ਇਹਨੂੰ ਸਾਫ਼ ਕਰਨ ਵਾਸਤੇ, ਇੱਕ ਹੋਰ ਬੈਟਰੀ। ਇਹ ਰਹੀ ਜੀ ਆਪਣੀ ਗਿੰਬਲ ਆਰ ਐਸ ਫੋਰ, ਤੇ ਜੋ ਅੱਜ ਕੱਲ੍ਹ ਚੱਲ ਹੀ ਰਹੀ ਹੈ, ਲੇਟੈਸਟ ਹੈ ਜੀ ਬਿਲਕੁਲ, ਡੀ ਜੇ ਆਈ ਦੀ ਹੈ ਇਹ। ਇਹ ਰਹੀ ਜਿੱਦਾਂ ਤੁਸੀਂ ਵੀਡੀਓ 'ਚ ਦੇਖਦੇ ਹੋ ਨਾ, ਵੀਡੀਓ 'ਚ ਤਾਂ ਇਹ ਮਤਲਬ ਫੁੱਲ ਪ੍ਰੋਪਰ ਕਸੀ ਹੁੰਦੀ ਹੈ ਨਾ, ਆਹ ਚੀਜ਼ ਲੱਗੀ ਹੁੰਦੀ ਹੈ, ਹੈਂਡਲ ਵਗੈਰਾ ਸਭ ਕਸਿਆ ਹੁੰਦਾ, ਉੱਪਰ ਕੈਮਰਾ ਬੈਲੈਂਸ ਹੁੰਦਾ, ਤੇ ਉੱਦਾਂ ਸਟੈਂਡ ਲੱਗਦਾ ਇੱਕ ਤਰ੍ਹਾਂ ਦਾ, ਵਧੀਆ ਲੱਗਦੀ ਹੈ। ਪਰ ਹੁਣ ਜਦੋਂ ਇਹ ਇਹਨੂੰ ਪੈਕ ਕਰਨਾ ਤਾਂ ਇੱਦਾਂ ਮਤਲਬ ਅਲੱਗ-ਅਲੱਗ ਪਾਰਟ ਹੋ ਕੇ ਹੀ ਹੁੰਦੀ ਹੈ। ਇਹਦੀ ਬੇਸ ਆ ਗਈ, ਇਹ ਟਰਾਈਪੋਡ, ਛੋਟਾ ਟਰਾਈਪੋਡ ਆ ਗਿਆ ਇਹਦਾ। ਆਪਾਂ ਕੈਮਰਾ ਜਿੱਦਾਂ ਰੱਖਣਾ ਹੋਵੇ ਤਾਂ ਬੈਲੈਂਸ ਕਰਕੇ ਇੱਦਾਂ ਰੱਖ ਸਕਦੇ ਇਹਨੂੰ, ਇੱਦਾਂ ਕਿਤੇ ਵੀ ਰੱਖਦੇ ਹਾਂ ਤਾਂ ਰੱਖਣਾ ਸੌਖੀ ਸੌਖਾ ਹੋ ਜਾਂਦਾ। ਤੇ ਇਹਦੀ ਬੈਸਟ ਗੱਲ ਇਹ ਹੈ ਇਹ ਗਿੰਬਲ ਦੀ, ਹੋਰਾਂ ਗਿੰਬਲਾਂ ਨਾਲੋਂ ਇਹ ਥੋੜ੍ਹੀ ਸਮੂਥ ਜ਼ਿਆਦਾ ਹੈਗੀ। ਤੇ ਇੱਕ ਇਹਦਾ ਉਹ ਵੀ ਜਿਹੜਾ ਇੱਕ ਹੋਰ ਬੈਨੀਫਿਟ ਹੈ ਇਹਦਾ, ਤੇ ਇਹ ਆਟੋ ਲੌਕ ਹੈ। ਇਹਨੂੰ ਆਪਾਂ ਜਿੱਦਾਂ ਆਫ ਕਰਿਆ, ਆਫ ਵਾਲੇ ਬਟਨ ਤੋਂ, ਤਾਂ ਇਹ ਆਪਣੇ ਆਪ ਆਟੋ ਲੌਕ ਹੋ ਜਾਂਦੀ ਹੈ, ਤੇ ਅਨਲੌਕ ਵੀ ਆਟੋ ਲੌਕ ਆਪਣੇ ਆਪ ਹੀ ਹੁੰਦੀ ਹੈ। ਤੇ ਇਹਦੇ ਵਿੱਚ ਇੱਕ ਹੋਰ ਖਾਸੀਅਤ ਹੈ ਕਿ ਪੋਰਟਰੇਟ ਮੋਡ ਹੈ ਰੀਲਜ਼ ਵਗੈਰਾ ਲਈ ਵੀ, ਜੋ ਅੱਜ ਕੱਲ੍ਹ ਹੁਣ ਤੁਹਾਨੂੰ ਪਤਾ ਹੀ ਹੈ ਰੀਲਾਂ ਚੱਲਦੀਆਂ ਨਾ ਜ਼ਿਆਦਾਤਰ, ਤੇ ਉਹਦੇ ਲਈ ਵੀ ਵਧੀਆ ਇਹ, ਕਿਉਂਕਿ ਪੋਰਟਰੇਟ ਮੋਡ ਦਿੱਤਾ ਹੋਇਆ ਇਹ 'ਚ। ਬੈਟਰੀ ਬੈਕਅਪ ਇਹਦਾ ਬਹੁਤ ਵਧੀਆ, ਮਤਲਬ ਦੋ ਦਿਨ ਇੱਕ ਸੌਂਗ ਵਧੀਆ ਸ਼ੂਟ ਕਰਵਾ ਦਿੰਦੀ ਹੈ। ਜੇ ਵੈਡਿੰਗ ਵਗੈਰਾ ਤਾਂ ਉਹ 'ਤੇ ਕਿਉਂਕਿ ਘੱਟ ਕੰਮ ਹੁੰਦਾ ਜ਼ਿਆਦਾ, ਇੰਨਾ ਹੈਂਡ ਹੈਲਡ ਵੀ ਹੋ ਜਾਂਦਾ ਕੰਮ, ਤੇ ਤਾਂ ਕਰਕੇ ਵੈਡਿੰਗ 'ਤੇ ਤਾਂ ਦੋ ਵੈਡਿੰਗਾਂ ਵੀ ਕਢਵਾ ਦਿੰਦੀ ਹੈ ਕਦੇ ਕਦੇ।
ਤੇ ਕੈਮਰੇ ਦਾ ਤੁਹਾਨੂੰ ਪਤਾ ਹੀ ਹੈ, ਕੈਮਰਾ ਤਾਂ ਬੈਟਰੀਆਂ ਵੀਡੀਓ ਤੇ ਕੈਮ ਵੀਡੀਓ ਕੈਮਰਾ ਤਾਂ ਜ਼ਿਆਦਾ ਹੀ ਬੈਟਰੀਆਂ ਖਾਂਦਾ, ਹਲੇ ਫੋਟੋ ਵਾਲਾ ਕੈਮਰਾ ਥੋੜ੍ਹੀਆਂ ਘੱਟ ਖਾਂਦਾ ਹੁੰਦਾ, ਤੇ ਇਹ ਤਾਂ ਖਾਊ ਹੈ ਬੈਟਰੀਆਂ ਦਾ, ਵੱਧ ਤੋਂ ਵੱਧ ਹੀ ਖਾਂਦਾ। ਹਾਲੇ ਓਰੀਜਨਲ ਬੈਟਰੀ ਹੈ ਜੋ, ਜਿੱਦਾਂ ਇਹ ਡੁਪਲੀਕੇਟ ਹੈ, ਇਹ ਓਰੀਜਨਲ ਓਰੀਜਨਲ ਬੈਟਰੀ ਜ਼ਿਆਦਾ ਟਾਈਮ ਚੱਲਦੀ ਹੈ, ਤੇ ਦੂਸਰੀ ਬੈਟਰੀ ਜਿਹੜੀ ਕੋਈ ਆਪਾਂ ਥਰਡ ਪਾਰਟੀ ਲਾਉਂਦੇ ਹਾਂ, ਉਹ ਥੋੜ੍ਹਾ ਟਾਈਮ ਘੱਟ ਕੱਢਦੀਆਂ ਨੇ, ਉਹਨਾਂ ਦਾ ਬੈਕਅਪ ਘੱਟ ਹੁੰਦਾ। ਇੱਕ ਚੀਜ਼ ਸੱਚ ਰਹਿ ਗਈ ਸੀ, ਇਹ ਲਾਈਟ ਜੋ ਚੱਲ ਰਹੀ ਹੈ, ਇਹ ਗੋਡੌਕਸ ਦੀ ਲਾਈਟ ਹੈ ਐਮ ਐਲ ਸਿਕਸਟੀ ਟੂ। ਇਹ ਵੀ ਲਾਈਟ ਦਾ ਰਿਜ਼ਲਟ ਬਹੁਤ ਵਧੀਆ, ਬਹੁਤ ਹੀ ਜ਼ਿਆਦਾ ਵਧੀਆ, ਸੌਫਟ ਲਾਈਟ ਆ, ਬਹੁਤ ਹੀ ਜ਼ਿਆਦਾ ਵਧੀਆ ਲਾਈਟ ਹੈ। ਤੇ ਬਸ ਇਹ ਆਪਣੀ ਬੋਡੀ ਹੋ ਗਈ, ਲੈਂਸ ਕਿੱਟ ਤੇ ਆਪਣੀ ਗਿੰਬਲ ਆਰ ਐਸ ਫੋਰ। ਇੱਕ ਕੈਮਰਾ ਬੋਡੀ ਸੀ ਤੇ ਇੱਕ ਸੈਟਅਪ ਸੀਗਾ ਆਪਣਾ, ਹਨਾ। ਤੇ ਬਾਕੀ ਹਾਲੇ ਹੋਰ ਵੀ ਲਾਈਟਸ ਵਗੈਰਾ ਨੇ ਕਾਫੀ, ਇੱਕ ਬੋਡੀ ਹੋਰ ਹੈ, ਲੈਂਸਸ ਨੇ ਨਾਲ, ਹਨਾ, ਤਾਂ ਹੋਰ ਕਾਫੀ ਸਮਾਨ ਇਹਦੇ ਨਾਲ, ਜੋ ਟਰਾਈਪੋਡ ਵਗੈਰਾ ਸਭ ਕੁਛ ਹੀ ਹੈ। ਤੇ ਉਹ ਕਦੇ ਆਪਾਂ ਫੇਰ ਰਿਵੀਲ ਕਰਾਂਗੇ ਵੀਡੀਓ 'ਚ। ਅੱਜ ਲਈ ਅੱਜ ਘਰ ਸਮਾਨ ਇੰਨਾ ਹੀ ਸੀ, ਤਾਂ ਕਰਕੇ ਇਹ ਦਿਖਾਇਆ। ਤੇ ਬਾਕੀ ਤੁਹਾਨੂੰ ਮੈਂ ਇੱਕ ਪੇਜ ਵੀ ਪੇਜ ਦਾ ਲਿੰਕ ਵੀ ਦਊਂਗਾ ਜਿਹਤੇ ਮੇਰਾ ਕੰਮ ਪਿਆ ਹੋਇਆ ਵੈਡਿੰਗਸ ਦਾ ਜਾਂ ਗਾਣਿਆਂ ਦਾ ਵਗੈਰਾ। ਮੇਰੇ ਉਸ ਪੇਜ 'ਤੇ ਨਹੀਂ ਹੁੰਦਾ, ਕਿਉਂਕਿ ਗਾਣਿਆਂ ਦਾ ਕੰਮ ਆ ਜਿਹੜਾ ਉਹ ਅਗਲੇ ਦੇ ਪੇਜ 'ਤੇ ਹੀ ਜਾਂਦਾ ਹੈ ਨਾ, ਜਾਂ ਕਿਸੇ ਕੰਪਨੀ ਦੇ ਪੇਜ 'ਤੇ ਜਾਂਦਾ। ਉਹ ਵੀ ਲਿੰਕ ਕਰ ਦੂੰਗਾ ਸ਼ੇਅਰ ਮੈਂ, ਤੇ ਤੁਸੀਂ ਮੇਰਾ ਕੰਮ ਜ਼ਰੂਰ ਦੇਖਿਓ। ਤੇ ਧੰਨਵਾਦ ਜੀ। ਅਗਲੀ ਵੀਡੀਓ 'ਚ ਪੂਰਾ ਫੁੱਲ ਸੈਟਅਪ ਦਿਖਾਵਾਂਗੇ ਦੁਕਾਨ 'ਤੇ ਜਾ ਕੇ, ਜਾਂ ਸਾਰਾ ਇੱਕ ਥਾਂ ਰੱਖ ਕੇ ਜਿੱਦਾਂ ਸਫਾਈ ਕਰੀ ਨਾ ਵਿਸ਼ਵਕਰਮਾ ਡੇ ਵਾਲੇ ਦਿਨ, ਉਸ ਦਿਨ ਦਿਖਾਵਾਂਗੇ। ਧੰਨਵਾਦ ਜੀ।